ਪਹਿਲੀ ਵਾਰੀ ਜਿਹੜਾ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲ ਦੇ ਪਿੰਡ ਦੇ ਵਿੱਚ ਉਹਨਾਂ ਦੀ ਬਰਸੀ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਤੇ ਬੜੀ ਵੱਡੀ ਕੁਰਬਾਨੀ ਹੈ, ਕਿਉਂਕਿ ਉਹਨਾਂ ਬਾਰੇ ਮੈਂ ਪੜ੍ਹਿਆ ਬਹੁਤ ਹੈ। ਪਰਜਾ ਮੰਡਲ ਲਹਿਰ ਨੂੰ ਉਹਨਾਂ ਨੇ ਬਹੁਤ ਵੱਡੀ ਮਜ਼ਬੂਤੀ ਪ੍ਰਦਾਨ ਕੀਤੀ ਸੀ ਔਰ ਪਰਜਾ ਮੰਡਲ ਲਹਿਰ ਜਿਹੜੀ ਹੈ ਉਹ ਮੂਵਮੈਂਟ ਸੀ ਜਿਹਨੇ ਰਾਜਿਆਂ ਦੇ ਜ਼ੁਲਮਾਂ ਦੇ ਖਿਲਾਫ ਪਬਲਿਕ ਨੂੰ ਲਾਮਬੱਧ ਕੀਤਾ ਸੀ। ਬੇਸ਼ੱਕ ਇਹਦਾ ਖੇਤਰ ਜਿਹੜਾ ਪੰਜਾਬ ਸੀ, ਲੇਕਿਨ ਇਹਦਾ ਪ੍ਰਭਾਵ ਜਿਹੜਾ ਹੈ ਉਹ ਹਿੰਦੁਸਤਾਨ ਦੀਆਂ ਪੰਜ ਸੌ ਪੈਂਹਠ ਰਿਆਸਤਾਂ ਦੇ ਲੋਕਾਂ ਦੇ ਉੱਤੇ ਪਿਆ ਸੀ। ਔਰ ਮੈਨੂੰ ਲੱਗਦਾ ਹੈ ਕਿ ਇਹ ਯੋਗਦਾਨ ਬਾਬਾ ਸੇਵਾ ਸਿੰਘ ਜੀ ਦਾ ਜਿਹੜਾ ਹੈ ਉਹ ਛੋਟਾ ਨਹੀਂ, ਬਹੁਤ ਵੱਡਾ ਸੀ। ਉਹਨਾਂ ਨੇ ਰਿਆਸਤੀ ਰਾਜਿਆਂ ਦੇ ਅੰਦਰ ਜਿਹੜੀ ਪਰਜਾ ਵਾਸ ਕਰਦੀ ਸੀ ਉਹਨਾਂ ਨੂੰ ਜਗਾਉਣ ਦੇ ਵਿੱਚ ਵੱਡਾ ਯੋਗਦਾਨ ਜਿਹੜਾ ਉਹ ਪਾਇਆ। ਇਹੋ ਕਾਰਨ ਹੈ ਕਿ ਅੱਜ ਠੀਕਰੀਵਾਲ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਸਾਡੇ ਸ਼ਹੀਦਾਂ ਨੂੰ ਯਾਦ ਕਰਨਾ ਸਾਡਾ ਫਰਜ਼ ਹੈ ਤੇ ਅਸੀਂ ਆਪਣੇ ਫਰਜ਼ ਦੀ ਪਾਲਣਾ ਕਰੀਏ।
ਜਥੇਦਾਰ ਜੀ, ਉਹ ਅਕਾਲੀ ਦਲ ਤੇ ਅੱਜ ਦੇ ਅਕਾਲੀ ਦਲ ਤੇ ਸਵਾਲ ਉੱਠਦੇ ਨੇ, ਕਿਰਦਾਰਾਂ ਤੇ ਸਵਾਲ ਉੱਠਦੇ ਨੇ, ਜਿਹਨੇ ਕੌਮ ਲਈ ਲੜਾਈ ਲੜੀ, ਤੁਸੀਂ ਕਿਵੇਂ ਦੇਖਦੇ ਹੋ? ਦੂਜੀ ਗੱਲ ਇਹ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਮੰਨ ਲਓ ਜਿਹੜੇ ਬਾਦਲ ਦਲ ਹੈ, ਉਹ ਇੱਥੋਂ ਹਰ ਵਾਰ ਗੈਰ ਹਾਜ਼ਰ ਰਹਿੰਦੇ, ਪ੍ਰਧਾਨ ਵੀ ਨਹੀਂ ਆਉਂਦੇ। ਇਹ ਕੌਮੀ ਬਾਨੀ ਮੀਤ ਪ੍ਰਧਾਨ ਸੀ, ਐਗਜ਼ੈਕਟਿਵ ਕਮੇਟੀ ਮੈਂਬਰ ਸੀ, ਐਸੀ ਦੇ ਪ੍ਰਧਾਨ ਵੀ ਨਹੀਂ ਆਉਂਦੇ ਇੱਥੇ। ਬਸ
ਕੋਈ ਸਮਾਂ ਹੁੰਦਾ ਸੀਗਾ ਹਿੰਦੁਸਤਾਨ ਦੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਨਾ ਬਾਕੀ ਸਟੇਟਾਂ ਦੀਆਂ ਪੁਰਾਣੇ ਵੇਲਿਆਂ ਦੇ ਵਿੱਚ, ਉਹਨਾਂ ਦੇ ਵਿੱਚ ਉਹਨਾਂ ਦੇ ਵੱਡੇ ਲੀਡਰ ਜਿਹੜੇ ਆ ਨਾ ਉਹ ਆਪਣੇ ਪਾਰਟੀ ਵਰਕਰਾਂ ਨੂੰ ਸੰਬੋਧਨ ਜਦੋਂ ਕਰਦੇ ਹੁੰਦੇ ਸੀ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਨੇ ਸੱਚੀ ਸੁੱਚੀ ਸਿਆਸਤ ਸਿੱਖਣੀ ਹੈ, ਜੇ ਕਿਸੇ ਨੇ ਨੈਤਿਕਤਾ ਦੇ ਨਾਲ ਲਬਰੇਜ਼ ਸਿਆਸਤ ਸਿੱਖਣੀ ਹੈ ਤੇ ਉਹ ਪੰਜਾਬ ਦੇ ਵਿੱਚ ਅਕਾਲੀ ਦੇ ਵਿੱਚ ਅਕਾਲੀ ਦਲ ਦੇ ਵਿੱਚ ਜਾ ਕੇ ਨਾ ਕੋਈ ਸਾਲ ਦੋ ਸਾਲ ਕੰਮ ਕਰਕੇ ਆਓ ਤੇ ਫਿਰ ਤੁਸੀਂ ਸਿੱਖੋਗੇ ਕਿ ਧਰਮ ਆਧਾਰਿਤ ਸਿਆਸਤ, ਸੱਚੀ ਸੁੱਚੀ ਸਿਆਸਤ, ਤਿਆਗ ਭਾਵਨਾ ਵਾਲੀ ਸਿਆਸਤ, ਨੈਤਿਕ ਨਿਯਮਾਂ ਨਾਲ ਭਰਪੂਰ ਸਿਆਸਤ ਜਿਹੜੀ ਆ ਉਹ ਹੁੰਦੀ ਕੀ ਹੈ। ਇੰਨਾ ਜ਼ਿਆਦਾ ਅਕਾਲੀ ਦਲ ਦੇ ਵਿੱਚ ਨੈਤਿਕਤਾ ਜਿਹੜੀ ਆ ਉਹ ਪ੍ਰਧਾਨ ਹੁੰਦੀ ਸੀ। ਅਕਾਲੀ ਦਲ ਦੇ ਜਿਹੜੇ ਆਗੂ ਹੁੰਦੇ ਸੀ ਵੱਡੇ ਵੱਡੇ, ਉਹ ਸੇਵਾ ਦੇ ਨਾਲ ਲਬਰੇਜ਼ ਹੁੰਦੇ ਸੀ, ਤਿਆਗ ਦੀ ਭਾਵਨਾ ਦੇ ਨਾਲ ਲਬਰੇਜ਼ ਹੁੰਦੇ ਸੀ। ਤੇ ਜੇ ਕੋਈ ਹੱਥ ਜੋੜ ਕੇ ਕਹਿ ਦਿੰਦਾ ਪ੍ਰਧਾਨ ਜੀ ਹੁਣ ਤੁਹਾਨੂੰ ਬਹੁਤ ਸਮਾਂ ਹੋ ਗਿਆ ਤੇ ਪ੍ਰਧਾਨਗੀ ਤੁਹਾਡੇ ਤੋਂ ਚੱਲ ਨਹੀਂ ਰਹੀ, ਤੇ ਉਹ ਉਸੇ ਵੇਲੇ ਜਿਹੜਾ ਹੈ ਉਹ ਅਸਤੀਫਾ ਦੇ ਕੇ ਤੇ ਬਾਹਰ ਆ ਜਾਂਦੇ ਸੀ। ਜਾਂ ਪ੍ਰਧਾਨ ਨੂੰ ਖੁਦ ਮਹਿਸੂਸ ਹੁੰਦਾ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਪੰਥ ਦਾ ਨੁਕਸਾਨ ਹੋ ਰਿਹਾ ਹੈ ਜਾਂ ਪੰਥਕ ਸੰਸਥਾਵਾਂ ਦਾ ਕੋਈ ਨੁਕਸਾਨ ਹੋ ਗਿਆ, ਤੇ ਉਸੇ ਵੇਲੇ ਉਹ ਅਸਤੀਫਾ ਦੇ ਕੇ ਤੇ ਪਾਰਟੀ ਦੀ ਨਿਰੋਲ ਵਰਕਰ ਵਜੋਂ ਸੇਵਾ ਕਰਨ ਲੱਗ ਜਾਂਦਾ ਸੀ। ਇਹ ਭਾਵਨਾ ਜਿਹੜੀ ਹੈ ਪੁਰਾਣੇ ਅਕਾਲੀ ਦਲ ਦੇ ਵਿੱਚ ਲਬਰੇਜ਼ ਮਜ਼ਬੂਤ ਹੁੰਦੀ ਸੀ। ਤੇ ਅੱਜ ਅਸੀਂ ਦੇਖਦੇ ਹਾਂ ਅੱਜ ਈਗੋ ਬਹੁਤ ਵੱਡੀ ਹੈ, ਹੰਕਾਰ ਬਹੁਤ ਵੱਡਾ ਹੈ। ਇੱਕ ਬੰਦਾ ਜਿਹੜਾ ਪ੍ਰਧਾਨਗੀ ਤੇ ਕਾਬਜ ਹੋ ਜਾਂਦਾ ਉਹ ਕਹਿੰਦਾ ਮੈਂ ਹੁਣ ਨਹੀਂ ਛੱਡਣੀ, ਮੇਰੇ ਤੋਂ ਬਾਅਦ ਮੇਰਾ ਮੁੰਡਾ ਬਣੂਗਾ, ਮੁੰਡੇ ਤੋਂ ਬਾਅਦ ਪੋਤਰਾ ਬਣੂਗਾ, ਇਹ ਤਾਂ ਸਾਡੀ ਪਰਿਵਾਰ ਦੀ ਪਾਰਟੀ ਹੈ।
ਮੈਂ ਇਹ ਸਮਝਦਾ ਕਿ ਜੇ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਤੇ ਸਿਆਸੀ ਪਾਰਟੀਆਂ ਦੇ ਵਿੱਚ ਨੈਤਿਕਤਾ ਜਿਹੜੀ ਆ ਉਹ ਲਿਆਉਣੀ ਜਿਹੜੀ ਆ ਬੜੀ ਲਾਜ਼ਮੀ ਹੈ। ਮੈਂ ਇਕੱਲੇ ਅਕਾਲੀ ਦਲ ਦੀ ਵੀ ਗੱਲ ਨਹੀਂ ਕਰਦਾ, ਦੂਜੀਆਂ ਪਾਰਟੀਆਂ ਜਿਹੜੀਆਂ ਨੇ ਨਾ, ਉਹਨਾਂ ਦਾ ਵੀ ਜਿਹੜਾ ਨੈਤਿਕ ਪੱਖੋਂ ਗ੍ਰਾਫ ਜਿਹੜਾ ਹੈ ਉਹ ਬਹੁਤ ਥੱਲੇ ਆ ਗਿਆ, ਜਿਹਦੇ ਨਾਲ ਸਮਾਜ ਦਾ ਘਾਣ ਹੋ ਰਿਹਾ ਔਰ ਡੈਮੋਕ੍ਰੇਸੀ, ਲੋਕਤੰਤਰ ਜਿਹੜਾ ਖਤਰੇ 'ਚ ਪੈ ਗਿਆ।
ਸਿੰਘ ਸਾਹਿਬ, ਅੱਜ ਉੱਪਰ ਵੀ ਸਰੂਪਾਂ ਵਾਲੀ ਗੱਲ ਚੱਲੀ ਹੈਗੀ, ਕੁਦਰਤੀ ਅੱਜ ਤੁਸੀਂ ਵੀ ਦੋਨੇ ਇਕੱਠੇ ਹੋ ਗਏ ਹੋ ਤਾਂ ਸਿੰਘ ਸਾਹਿਬ ਵੀ ਬੈਠੇ ਆ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਬੈਠੇ ਆ। ਖੋਲੋ, ਕੀ ਮਸਲਾ ਕੀ ਹੈ? ਅੱਜ ਖੋਲ ਲਓ ਨਾ ਗੱਲ ਤਾਂ ਖੋਲੋ, ਅੱਜ ਤੁਸੀਂ ਦੋਨੇ ਬੈਠੇ ਹੋ ਤੇ ਜਿਹੜਾ ਤਿੰਨ ਸੌ
ਕਿਹੜੇ ਮਸਲੇ ਬਾਰੇ?
ਤਿੰਨ ਸੌ ਅਠਾਈ ਸਰੂਪ ਵਾਲਾ ਜੀ।
ਸਰੂਪਾਂ ਦੀ ਗੱਲ, ਅੱਜ ਦੋਨੋਂ ਬੈਠੇ ਹੋ, ਇਹ ਗੱਲ ਕਲੀਅਰ ਕਰ ਦਿਓ।
ਹਾਂ ਬਿਲਕੁਲ, ਦੇਖੋ, ਬਿਲਕੁਲ ਬਿਲਕੁਲ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਹੈ ਨਾ, ਜਦੋਂ ਸਾਡੇ ਕੋਲ ਆਇਆ ਸੀ ਅਸੀਂ ਪੜਤਾਲ ਕਰਾਈ ਸੀ। ਮੈਂ ਇੱਕ ਚੈਨਲ ਦੇ ਵਿੱਚ ਇੰਟਰਵਿਊ ਦਿੰਦਿਆਂ ਵੀ ਜਿਹੜਾ ਇਹ ਸ਼ਬਦ ਕਹੇ ਨੇ,
ਹਾਂਜੀ
ਮੈਂ ਇਹ ਸ਼ਬਦ ਕਹੇ ਨੇ ਕਿ ਗੁਰੂ ਸਾਹਿਬ ਲਈ ਲਾਪਤਾ, ਗੁੰਮ ਹੋ ਗਿਆ, ਇਹ ਸ਼ਬਦ ਵਰਤਣਾ ਇਹ ਠੀਕ ਨਹੀਂ ਹੈ। ਗੁਰੂ ਸਾਹਿਬ ਤਾਂ ਸਾਡੇ ਬਾਬੇ ਬਕਾਲੇ ਦੇ ਵਿੱਚ ਵੀ ਗਾਇਬ ਨਹੀਂ ਸੀ ਹੋਏ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਬੰਦਗੀ ਕਰ ਰਹੇ ਸੀਗੇ, ਤੇ ਨਾ ਹੀ ਸਿੱਖਾਂ ਨੇ ਉਦੋਂ ਇਹ ਸ਼ਬਦ ਵਰਤਿਆ ਸੀ ਗੁਰੂ ਗੁੰਮ ਹੋ ਗਿਆ, ਗੁਰੂ ਗੁੰਮ ਹੋ ਗਿਆ। ਇਹ ਗੱਲ ਵੱਖਰੀ ਆ, ਬਾਬਾ ਮੱਖਣ ਸ਼ਾਹ ਲਬਾਣਾ ਜੀ ਨੇ ਜਿਹੜਾ ਹੈ ਗੁਰੂ ਲਾਧੋ ਰੇ ਲਾਧੋ ਰੇ ਕਹਿ ਕੇ ਗੁਰੂ ਸਾਹਿਬ ਨੂੰ ਸੰਗਤ ਦੇ ਵਿੱਚ ਪ੍ਰਗਟ ਕੀਤਾ ਸੀ ਤੇ ਗੁਰੂ ਗੁੰਮ ਨਹੀਂ ਸੀ ਹੋਇਆ। ਇੱਕ ਮੈਂ ਬਾਰ-ਬਾਰ ਇਹ ਉਦਾਹਰਣਾਂ ਦਿੱਤੀਆਂ ਨੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਪ੍ਰੈਸ ਦੇ ਵਿੱਚ ਪਾਵਨ ਸਰੂਪ ਛਪਦੇ ਨੇ, ਜਦੋਂ ਛਪ ਕੇ ਫਿਰ ਉਹ ਜਾਂਦੇ ਨੇ, ਪੰਜ ਸੌ ਸਰੂਪ ਛਪ ਗਿਆ, ਪੰਜ ਸੌ ਸਰੂਪ ਹੋ ਗਿਆ ਫਿਰ ਜਿਲਦ ਸਾਜ਼ਾਂ ਕੋਲ, ਉਹਨਾਂ ਨੇ ਪੰਜ ਸੌ ਸਰੂਪ ਦੀ ਜਿਲਦ ਸਾਜੀ ਜਿਹੜੀ ਆ ਉਹ ਕਰਤੀ। ਫਿਰ ਜਦੋਂ ਜਿਲਦ ਸਾਜੀ ਉਹਦੀ ਹੋ ਗਈ ਹੈ, ਫਿਰ ਪੰਜ ਸੌ ਸਰੂਪ ਜਿਹੜਾ ਹੈ ਉਹ ਗਿਆ ਹੈਗਾ ਜਿੱਥੇ ਜਿਹੜੇ ਪਾਠੀ ਸਿੰਘ ਪਾਠ ਕਰਦੇ ਆ, ਮਤਲਬ ਉਹ ਅੱਖਰ ਅੱਖਰ ਅਲੱਗ ਮਾਤਰ ਚੈੱਕ ਕਰਦੇ ਆ ਪਾਠ ਕਰਕੇ। ਫਿਰ ਜਦੋਂ ਪਾਠ ਜਦੋਂ ਹੋ ਜਾਂਦਾ ਫਿਰ ਉਹ ਉਹਦੇ ਤੇ ਨੰਬਰ ਲਾ ਦਿੰਦੇ ਆ। ਨੰਬਰ ਦਾ ਮਤਲਬ ਹੁੰਦਾ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਾਠ ਕੀਤਾ ਗਿਆ, ਇਹਦੇ ਵਿੱਚ ਕੋਈ ਲਗ ਮਾਤਰ ਦੀ ਵਾਧ ਘਾਟ ਜਿਹੜੀ ਆ ਉਹ ਨਹੀਂ ਹੈ ਤੇ ਸਾਰੇ ਅੰਗ ਪ੍ਰੋਪਰ ਜਿਹੜੇ ਆ ਨਿਯਮਾਵਲੀ ਦੇ ਨਾਲ ਲੱਗੇ ਹੋਏ ਆ। ਉਹ ਪੰਜ ਸੌ ਪਾਵਨ ਸਰੂਪ ਸੱਚਖੰਡ ਸਾਹਿਬ ਦੇ ਵਿੱਚ ਆ ਜਾਂਦੇ ਨੇ, ਜਿੱਥੇ ਜਿੱਥੋਂ ਸੰਗਤਾਂ ਨੂੰ ਦਿੱਤੇ ਜਾਂਦੇ ਨੇ। ਸਾਡੇ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਲੈਣ ਆਉਂਦੀਆਂ ਨੇ, ਕੋਈ ਦਸ ਲੈਣ ਆਉਂਦਾ ਹੈ, ਕੋਈ ਦੋ ਲੈਣ ਆਉਂਦਾ ਹੈ, ਕੋਈ ਪੰਜ ਲੈਣ ਆਉਂਦਾ, ਹੋ ਸਕਦਾ ਕੋਈ ਡੇਰੇ ਵਾਲਾ ਸੌ ਵੀ ਲੈਣ ਆਉਂਦਾ ਹੋਵੇ, ਕੋਈ ਕੋਈ ਨਹੀਂ ਆ। ਜਦੋਂ ਲੈਣ ਆਉਂਦੇ ਆ ਤੇ ਜਿਹੜਾ ਦੇਣ ਵਾਲਾ ਜਿਹੜਾ ਹੈਗਾ ਉਹ ਬਕਾਇਦਾ ਜਿਹੜਾ ਉਹਨਾਂ ਸਰੂਪਾਂ ਦੀ ਭੇਟਾ ਲੈਂਦਾ ਤੇ ਉਹਨੂੰ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਕਰਾਉਂਦਾ। ਜੇ ਉਹ ਉੱਥੇ ਇੰਚਾਰਜ ਜਿਹੜਾ ਗੁਰਦੁਆਰਾ ਫੰਡਾਂ ਦੇ ਵਿੱਚ ਭੇਟਾ ਜਮ੍ਹਾਂ ਕਰਾਉਂਦਾ ਹੈ, ਉਹ ਪੰਜ ਸੌ ਸਰੂਪ ਸੰਗਤਾਂ ਨੂੰ ਦੇ ਦਿੰਦਾ। ਉਹਦੇ ਚੋਂ ਕੋਈ ਪੰਜ ਗੁਰਦੁਆਰਾ ਕਮੇਟੀ ਨੂੰ ਦੇ ਤੇ, ਦਸ ਜਿਹੜੇ ਆ ਕਿਸੇ ਹੋਰ ਕਮੇਟੀ ਨੂੰ ਦੇ ਤੇ, ਉਹ ਇਹ ਵੀ ਹੋ ਸਕਦਾ ਵੀ ਸੌ ਕਿਸੇ ਨੂੰ ਡੇਰੇ ਨੂੰ ਦੇ ਤੇ। ਉਹਨੇ ਢਾਈ ਸੌ ਸਰੂਪਾਂ ਦੀ ਜਿਹੜੀ ਭੇਟਾ ਉਹ ਗੁਰਦੁਆਰਾ ਫੰਡਾਂ 'ਚ ਜਮ੍ਹਾਂ ਕਰਾਤੀ ਤੇ ਢਾਈ ਸੌ ਦੀ ਜਿਹੜੀ ਆ ਉਹ ਨਹੀਂ ਕਰਾਈ। ਤੇ ਜਦੋਂ ਚੈਕਿੰਗ ਹੋਈ ਜਾਂ ਜਦੋਂ ਚੈਕਿੰਗ ਹੁੰਦੀ ਹੈ ਤੇ ਚੈਕਿੰਗ ਲੈਜ਼ਰ ਦੇਖੀ ਜਾਂਦੀ ਹੈ, ਤੇ ਲੈਜ਼ਰ ਦੇ ਵਿੱਚ ਕੀ ਹੁੰਦਾ? ਲੈਜ਼ਰ ਦੇ ਵਿੱਚ ਬੋਲਦੇ ਹੁੰਦੇ ਆ ਢਾਈ ਸੌ ਸਰੂਪ, ਕਿਉਂਕਿ ਢਾਈ ਸੌ ਸਰੂਪਾਂ ਦੀ ਫੰਡਾਂ ਦੇ ਵਿੱਚ ਭੇਟਾ ਜਮ੍ਹਾਂ ਹੁੰਦੀ ਹੈ, ਲੇਕਿਨ ਸੱਚਖੰਡ ਦੇ ਵਿੱਚ ਸਰੂਪ ਇੱਕ ਵੀ ਨਹੀਂ ਹੁੰਦਾ। ਤੇ ਫਿਰ ਚੈਕਿੰਗ ਕਰਨ ਵਾਲਾ ਕਹਿੰਦਾ ਵੀ ਇਹ ਢਾਈ ਸੌ ਸਰੂਪ ਕਿੱਧਰ ਗਿਆ ਬਈ, ਕਿੱਥੇ ਹੈ?
ਜੀ।
ਠੀਕ ਹੈ ਨਾ ਜੀ? ਉਹ ਤਿੰਨ ਸੌ ਅਠਾਈ ਸਰੂਪ ਬਸ ਉਹ ਇਹੀ ਹੈ ਬਸ ਮਾਮਲਾ, ਹੋਰ ਕੋਈ ਮਾਮਲਾ ਨਹੀਂ ਹੈ।
ਨਹੀਂ, ਘਟੇ ਤਾਂ ਘਟੇ ਤਾਂ ਸਰੂਪ ਨਹੀਂ, ਪੈਸੇ ਤਾਂ ਘਟੇ ਨਹੀਂ ਨਾ, ਪੈਸੇ ਥੋੜੀ ਘਟੇ ਆ, ਘਟੇ ਤਾਂ ਸਰੂਪ ਨੇ ਜੀ।
ਜੇ ਤਿੰਨ ਸੌ ਅਠਾਈ ਸਰੂਪ, ਹਾਂਜੀ,
ਨਹੀਂ ਨਹੀਂ, ਪੈਸੇ ਪੈਸੇ ਘੱਟ, ਪੈਸੇ ਘੱਟ ਗਏ ਨਾ।
ਤੇ ਪੈਸੇ ਜਦੋਂ ਗੁਰਦੁਆਰਾ ਫੰਡਾਂ 'ਚ ਜਮ੍ਹਾਂ ਹੀ ਨਹੀਂ ਹੋਏ,
ਤੇ ਪੈਸੇ ਘਟਣਗੇ।
ਗੁਰਦੁਆਰਾ ਫੰਡਾਂ ਦੇ ਵਿੱਚ ਜਦੋਂ ਪੈਸਾ ਨਹੀਂ ਜਮ੍ਹਾਂ ਹੋਇਆ, ਜੇ ਪੈਸਾ ਤਿੰਨ ਸੌ ਅਠਾਈ ਸਰੂਪਾਂ ਦਾ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਹੁੰਦਾ ਫਿਰ ਰੌਲਾ ਪੈਣਾ ਸੀ।
ਸਰੂਪ ਮਤਲਬ ਗੁਰਦੁਆਰਿਆਂ ਨੂੰ ਦਿੱਤੇ ਗਏ ਜੀ ਇਹ?
ਗੁਰਦੁਆਰਾ ਨੂੰ ਦਿੱਤੇ ਗਏ, ਜਿੱਥੇ ਢਾਈ ਸੌ ਸਰੂਪ ਜਿਨ੍ਹਾਂ ਦੇ ਪੈਸੇ ਗੁਰਦੁਆਰਾ ਫੰਡਾਂ 'ਚ ਜਮ੍ਹਾਂ ਹੋਏ, ਜਿੱਥੇ ਉਹ ਗਏ ਆ ਉੱਥੇ ਉਹ ਢਾਈ ਸੌ ਸਰੂਪ ਵੀ ਗਿਆ ਜਿੱਥੇ,
ਲੌਂਗੋਵਾਲ ਤੁਸੀਂ ਉਸ ਤੋਂ ਬਾਅਦ ਕਹਿਤਾ ਧਾਮੀ ਸਾਹਿਬ ਦੀ ਡਿਊਟੀ ਲਾਤੀ ਵੀ ਐਫ ਆਈ ਆਰ ਦਰਜ ਕਰਾਓ, ਕਾਨੂੰਨੀ ਕਾਰਵਾਈ ਕਰੋ, ਫਿਰ ਉਹ ਰੁਕੀ ਕਿੱਥੇ?
ਹਾਂ ਉਹ ਕਰਾਉਣੀ ਚਾਹੀਦੀ ਸੀ, ਉਹ ਇਹਨਾਂ ਨੂੰ ਪਤਾ ਹੈ।
ਫਿਰ ਉਹ ਰੁਕੀ ਕਿੱਥੇ ਗੱਲ?
ਉਹ ਪਤਾ ਕੀ ਹੈ, ਉੱਥੇ ਉਹ ਤੋਂ ਬਾਅਦ ਕਾਨੂੰਨੀ ਕਾਰਵਾਈ ਵਾਸਤੇ ਉਹਨਾਂ ਦੀ ਡਿਊਟੀ ਲਾਈ, ਫਿਰ ਬਾਹਰੋਂ ਕਈ ਮੈਂਬਰਾਂ ਦੀਆਂ ਸਾਨੂੰ ਕਾਲਾਂ ਆਈਆਂ, ਕਈ ਵਿਦਵਾਨਾਂ ਦੀਆਂ ਆਈਆਂ ਵੀ ਇਹ ਮਾਮਲਾ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ, ਤੁਸੀਂ ਆਪ ਸਮਰੱਥ ਹੋ, ਸ਼੍ਰੋਮਣੀ ਗੁਰਦੁਆਰਾ ਕਮੇਟੀ ਸਮਰੱਥ ਹੈ, ਤੁਸੀਂ ਆਪ ਇਹਨਾਂ ਦੀ ਬਣਦੀ ਜਿਹੜੀ ਵੀ ਹੈ ਉਹਦੇ ਅਨੁਸਾਰ ਕਾਨੂੰਨਾਂ ਦਾ ਤੁਸੀਂ ਵੀ ਦੇ ਸਕਦੇ ਹੋ। ਉਹਦੇ ਮੁਤਾਬਕ ਸਾਰੀ ਜਿਹੜੇ ਅਸੀਂ ਜਿਹੜੀ ਹੈ ਵਰਕ ਕਮੇਟੀ, ਸਾਡੀ ਅੰਤਰ ਕਮੇਟੀ ਹੁੰਦੀ ਹੈ, ਸਾਰਾ ਫੈਸਲਾ ਸਰਬਸੰਮਤੀ ਨਾਲ ਉੱਥੇ ਨਾਲ ਕੀਤਾ ਜਾਂਦਾ ਹੈ। ਜੋ ਵੀ ਫੈਸਲਾ ਹੁੰਦਾ ਸਰਬਸੰਮਤੀ ਨਾਲ ਪਾਸ ਹੋ ਜਾਂਦਾ, ਉਹੀ ਲਾਗੂ ਹੁੰਦਾ। ਫਿਰ ਜਦੋਂ ਅਸੀਂ ਸਾਰੀ ਉਹ ਬਣਾਈ ਦੁਬਾਰੇ ਹਫ਼ਤੇ ਬਾਅਦ, ਤੇ ਸਾਰੀ ਜਿੰਨੀ ਸਾਡੀ ਐਗਜ਼ੈਕਟਿਵ ਕਮੇਟੀ ਸਾਰਿਆਂ ਨੇ ਕਿਹਾ ਵੀ ਬਿਲਕੁਲ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਸਰਕਾਰ ਦੇ ਪਾਸੇ, ਉੱਧਰ ਤੇ ਆਪਾਂ ਆਪਣੇ ਤੌਰ ਤੇ ਜੋ ਵੀ ਇਹਨਾਂ ਦੀ ਸਜ਼ਾ ਬਣਦੀ ਹੈ ਸ਼੍ਰੋਮਣੀ ਕਮੇਟੀ ਉਹ ਦਿੱਤੀ ਜਾਵੇ। ਉਹਦੇ ਮੁਤਾਬਕ ਸਾਰੀ ਸਾਰਿਆਂ ਨੂੰ ਸਜ਼ਾ ਦਿੱਤੀ ਹੈ। ਇਹ ਤੋਂ ਕਾਟੀ ਸਜ਼ਾ ਤੱਕ ਕਿਤੇ ਨਹੀਂ ਹੋਣੀ ਜਿੰਨੀ ਉਹਨਾਂ ਨੂੰ ਦਿੱਤੀ ਗਈ ਹੈ। ਮੈਂ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਨਹੀਂ ਹੋਣੀ ਹੈ।
ਫੰਡ ਫੁੰਡ ਤਾਂ ਉਹਨਾਂ ਦੇ ਸਾਰੇ ਦੇ ਦਿੱਤੇ ਜੀ, ਸਜ਼ਾ ਕਾਹਦੀ ਦਿੱਤੀ?
ਹੱਥ ਵੱਡਿਆਂ ਤੋਂ ਲੈ ਕੇ ਹੈਂ
ਫੰਡ ਫੁੰਡ ਤਾਂ ਸਾਰੇ ਲੈ ਗਏ, ਰੂਪ ਸਿੰਘ ਵੀ ਲੈ ਗਿਆ, ਰੋਕਿਆ ਤਾਂ ਕਿਸੇ ਦਾ ਕੁਝ ਵੀ ਨਹੀਂ ਗਿਆ, ਫੰਡ ਤਾਂ ਉਹ ਸਾਰੇ ਲੈ ਗਏ ਆਪਦੇ।
ਨਹੀਂ ਰੋਕਿਆ, ਫੰਡ ਰੋਕਤੇ ਸੀ ਜਦੋਂ ਮੈਂ ਸੀ, ਮੈਂ ਸਾਰੇ ਰੋਕਤੇ ਸੀ। ਮੈਂ ਤਾਂ ਡੇਢ ਮਹੀਨੇ ਬਾਅਦ ਬਦਲ ਗਿਆ ਸੀ, ਮੇਰੇ ਅੰਦਰ ਹੋਇਆ ਨਹੀਂ, ਉਸ ਤੋਂ ਬਾਅਦ ਕਿਸੇ ਫੰਡ ਮੈਂ ਦਿੱਤੇ ਨਹੀਂ ਹੈਗੇ।
ਨਹੀਂ, ਪਰ ਜੇ ਜੇ ਉਹਨਾਂ ਦੇ ਐਫ ਆਈ ਆਰ ਉਹ ਤੋਂ ਹੋ ਜਾਂਦੀ ਨਾ, ਤੇ ਜਿਹੜੇ ਉਹ ਜਿਹੜੇ ਪੈਸੇ ਸੀਗੇ ਉਹ ਜਮ੍ਹਾਂ ਉਹਨਾਂ ਨੇ ਕਰਵਾ ਦੇਣੇ ਸੀਗੇ।
ਮੈਂ ਤਾਂ ਰੋਕ,
ਨਹੀਂ, ਉਹਦੇ ਵਿੱਚ ਇੱਕ ਬੰਟੀ ਦੀ ਬੰਟੀ ਦੀ ਡੈਰੀ ਤੇ ਆਲੀ ਦੀਆਂ ਪਰਚੀਆਂ ਵਾਲਾ ਰੌਲਾ ਵੀ ਆਇਆ ਸੀ, ਉਹ ਕੀ ਸੀਗਾ ਜੀ?
ਕਿਉਂਕਿ ਮੈਂ ਤਾਂ ਕਹਿੰਦਾ ਸੀ ਐਫ ਆਰ ਕਰਾਈ ਉਸ ਤੋਂ ਬਾਅਦ ਹੈ
ਬੰਟੀ ਦੀ ਡੈਰੀ ਜਾਂ ਆਲੀ ਦੀਆਂ ਪਰ ਆਲੀ ਕੋਲੇ ਪਰਚੀਆਂ ਸੀ ਜਿਹੜੀਆਂ, ਉਹ ਉਹ ਕਿੱਧਰ ਗਈਆਂ ਜੀ? ਉਹਦਾ ਰੌਲਾ।
ਪਤਾ ਨਹੀਂ, ਉਹ ਤਾਂ ਹੁਣ ਉਹੀ ਕਮਲਜੀਤ ਹੀ ਦੱਸ ਸਕਦਾ ਕੀ ਹੈ ਕੀ ਹੈ, ਮੈਨੂੰ ਤਾਂ ਪਤਾ ਨਹੀਂ।
ਜਥੇਦਾਰ ਜੀ, ਜਿਹੜਾ ਬੰਗਾ ਮਾਮਲਾ ਹੈਗਾ ਜੀ, ਬੰਗਾ ਮਾਮਲੇ ਦੀ ਸਰਕਾਰ ਨੇ ਯੂ ਟਰਨ ਲਿਆ, ਮਿਸਕਮਿਊਨੀਕੇਸ਼ਨ ਦੀ ਗੱਲ ਕੀਤੀ, ਇੱਕ ਵੱਡੀ ਸੰਸਥਾ ਤੇ ਸਵਾਲ ਚੁੱਕੇ ਗਏ, ਐਡਾ ਵੱਡਾ ਸੀਰੀਅਸ ਇਸ਼ੂ ਸੀ, ਕਿਵੇਂ ਦੇਖਦੇ ਹੋ ਇਹ ਇਸ਼ੂ ਨੂੰ ਇਸ ਤਰ੍ਹਾਂ
ਜਥੇਦਾਰ ਜੀ ਇੱਕ ਜਥੇਦਾਰ ਜੀ
ਨਹੀਂ, ਜੇ ਉਹ ਜਿਹੜਾ ਮਾਮਲਾ ਨਾ ਜੀ, ਉਹ ਮਰਿਆਦਾ ਦਾ ਮਾਮਲਾ ਹੋ ਸਕਦਾ, ਪਰ ਆਹ ਜਿਹੜਾ ਮਾਮਲਾ ਸਰਕਾਰ ਨੇ ਚੁੱਕਿਆ, ਮੈਨੂੰ ਲੱਗਦਾ ਕਿ ਇਹ ਚੁੱਕਣਾ ਜਾਇਜ਼ ਨਹੀਂ ਸੀ।
ਸਰਕਾਰ ਜੀ
ਮਰਿਆਦਾ
ਜਦੋਂ
ਜਥੇਦਾਰ ਜੀ
ਮਰਿਆਦਾ ਬਾਰੇ ਕੀ ਸੋਚਦੇ ਹੋ ਤੁਸੀਂ?
ਮੁੱਖ ਮੰਤਰੀ
ਮਰਿਆਦਾ ਦਾ ਮਾਮਲਾ ਹੋ ਸਕਦਾ ਹੈ ਵੀ ਜੇ ਕਿਤੇ ਐਸੀ ਜਗ੍ਹਾ ਪਾਵਨ ਸਰੂਪ ਪਏ ਆ ਜਿੱਥੇ ਸੇਵਾ ਸੰਭਾਲ ਠੀਕ ਢੰਗ ਨਾਲ ਨਹੀਂ ਹੋ ਰਹੀ ਜਾਂ ਜਿੱਥੇ ਮਰਿਆਦਾ ਦਾ ਪਾਲਣ ਠੀਕ ਢੰਗ ਨਾਲ ਨਹੀਂ ਹੋ ਰਿਹਾ, ਤੇ ਉਹ ਇੱਕ ਮਰਿਆਦਾ ਦਾ ਮਸਲਾ ਹੈ। ਉਹ ਮਸਲਾ ਅਕਾਲ ਤਖਤ ਸਾਹਿਬ
ਮੈਨੂੰ ਲੱਗਦਾ ਵੀ ਤਿੰਨ
ਜਥੇਦਾਰ
ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਲੈਣਾ
ਸੌ
ਸਾਹਿਬ ਜਥੇਦਾਰ ਸਾਹਿਬ ਰਹੇ ਹੋ
ਚਾਹੀਦਾ।
ਅਠਾਈ ਸਰੂਪਾਂ ਦੇ ਨਾਲ ਇਹਨੂੰ ਨਹੀਂ ਜੋੜਨਾ ਚਾਹੀਦਾ ਸੀ।
ਤੁਸੀਂ, ਕਿਵੇਂ ਸੋਚਦੇ ਹੋ ਉੱਥੋਂ ਦਾ ਜਿਹੜਾ ਹੈਗਾ
ਨਹੀਂ, ਮੈਂ ਤਾਂ ਉੱਥੇ ਡੇਰੇ ਬਾਰੇ ਮੈਂ ਤਾਂ ਨਾ ਹੀ ਪਹਿਲੀ ਵਾਰੀ ਸੁਣਿਆ ਉਹਦਾ ਜੀ, ਮੈਂ ਤਾਂ ਜਾਣਦਾ ਹੀ ਨਹੀਂ ਜੀ।
ਤੁਸੀਂ ਪਹਿਲਾਂ ਕਦੇ ਤੁਹਾਡੀ ਨੌਲੇਜ ਨਹੀਂ ਆਇਆ?
ਨਹੀਂ, ਮੈਂ ਨਹੀਂ ਨਹੀਂ ਮੇਰੇ ਨਾਲ
ਲੱਗਦਾ ਵੀ ਤਿੰਨ ਸੌ ਅਠਾਈ ਸਰੂਪਾਂ ਨਾਲ ਇਹ ਇਸ਼ੂ ਨਹੀਂ ਜੋੜਨਾ ਚਾਹੀਦਾ ਜਿਹੜਾ ਇੱਕ
ਨਹੀਂ ਜੋੜਨਾ ਚਾਹੀਦਾ ਸੀ।
ਜਥੇਦਾਰ ਜੀ ਸਿਮਰਨਜੀਤ ਸਿੰਘ ਮਾਨ ਨੇ ਪੰਥਕ ਏਕਤਾ ਦਾ ਸੱਦਾ ਦਿੱਤਾ, ਕੀ ਕਹਿਣਾ ਚਾਹੋਗੇ?
ਮੈਨੂੰ ਨਾ ਜੀ ਅਠਾਈ ਸਾਲ ਧਾਰਮਿਕ ਖੇਤਰ ਦੇ ਵਿੱਚ ਵਿਚਰਦਿਆਂ ਹੋ ਗਏ। ਮੈਂ ਪਹਿਲਾਂ ਤਿੰਨ ਸਾਲ ਵਿਦਿਆਲੇ 'ਚ ਪੜ੍ਹੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕੀਤੀ, ਫਿਰ ਜਥੇਦਾਰ ਵੀ ਅੱਠ ਸਾਲ ਰਹਿ ਗਿਆ, ਤੇ ਮੈਂ ਉਦੋਂ ਦਾ ਹੀ ਪੰਥਕ ਏਕਤਾ ਦੀ ਗੱਲ ਸੁਣਦਾ ਆ ਰਿਹਾ। ਪੰਥਕ ਏਕਤਾ ਹੋਣੀ ਚਾਹੀਦੀ ਹੈ, ਪਰ ਪੰਥਕ ਏਕਤਾ ਲਈ ਸਿੱਖ ਸਿਧਾਂਤ, ਮਰਿਆਦਾ ਤੇ ਪਰੰਪਰਾਵਾਂ ਇਹਨਾਂ ਦੀ ਬੁਨਿਆਦ ਤੇ ਹੋਣੀ ਚਾਹੀਦੀ ਹੈ। ਕੋਈ ਸੱਤਾ ਨੂੰ ਪ੍ਰਾਪਤ ਕਰਨ ਲਈ ਪੰਥਕ ਏਕਤਾ ਜਿਹੜੀ ਹੈ ਉਹ ਅਸੀਂ ਸਰਚ ਮਾਰਨੀ ਹੈ। ਪੰਥਕ ਏਕਤਾ ਕਰ ਲਓ ਜੀ, ਦੋ ਬੰਦੇ ਤੁਹਾਡੇ ਜਿਤਾ ਦਾਂਗੇ, ਚਾਰ ਤੁਹਾਡੇ ਜਿਤਾ ਦਾਂਗੇ, ਇਹੋ ਜਿਹੀ ਪੰਥਕ ਏਕਤਾ ਨੂੰ ਅਸੀਂ ਮਾਰਦੇ ਹਾਂ ਗੋਲੀ। ਜੇ ਪੰਥਕ ਏਕਤਾ ਕਰਨੀ ਹੈ ਤੇ ਪੰਥਕ ਏਕਤਾ ਸਿੱਖ ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾ ਦੇ ਆਧਾਰ ਤੇ ਹੋਣੀ ਚਾਹੀਦੀ।
ਤੁਹਾਡੀ ਤੁਹਾਡੀ ਪਾਰਟੀ ਦੀ ਹੋ ਸਕਦੀ ਹੈ ਜੀ ਕਿਸੇ ਨਾਲ?
ਜਥੇਦਾਰ ਜੀ ਅਕਾਲ ਤਖਤ ਸਾਹਿਬ ਦਾ ਜਥੇਦਾਰ
ਹਾਂਜੀ,
ਤੁਹਾਡੀ ਪਾਰਟੀ ਦਾ ਕਿਸੇ ਨਾਲ?
ਜੀ ਜਥੇਦਾਰ ਜੀ ਅਕਾਲ ਜਥੇਦਾਰ ਜੀ ਅਕਾਲ ਤਖਤ ਸਾਹਿਬ ਦਾ ਦੋ ਦਸੰਬਰ ਦਾ ਜੋ ਹੁਕਮਨਾਮਾ ਸੀ, ਉਹਦੇ ਨਾਲ ਤੁਸੀਂ ਖੜੇ ਹੋ, ਨਾ ਬਾਦਲ ਕੇ ਖੜੇ ਨੇ।
ਤੇ ਮੈਂ ਪੰਥਕ ਏਕਤਾ ਦੀ ਗੱਲ ਕਰਦਾ। ਅਸੀਂ ਤਾਂ ਖੜੇ ਹਾਂ ਜੀ, ਅਸੀਂ ਕਿਉਂ ਨਹੀਂ ਖੜੇ?
ਤੁਸੀਂ ਆਪਦੀ ਅੱਡ ਅੱਡ ਸਿਆਸੀ ਪਾਰਟੀ ਬਣਾ ਲਈ ਜੀ, ਤੁਸੀਂ ਕਿੱਥੇ ਖੜ ਗਏ?
ਤੇ ਸਿਆਸੀ ਪਾਰਟੀ ਅਸੀਂ ਤਾਂ ਬਾਦਲ ਕਿਆ ਨੇ ਬਣਾਈ ਹੈ ਨਾ। ਜੇ
ਬਾਅਦ ਚ ਤੁਸੀਂ ਵੀ ਬਣਾ ਲਈ ਨਾ।
ਮੈਂ ਮੈਂ ਤੁਹਾਨੂੰ ਦੱਸਦਾ ਨਾ ਜੀ, ਜੇ ਭਗੌੜਾ ਦਲ ਦੋ ਦਸੰਬਰ ਦਾ ਹੁਕਮਨਾਮਾ ਮੰਨ ਲੈਂਦਾ ਤੇ ਪਾਰਟੀ ਨੇ ਬਣਨਾ ਨਹੀਂ ਸੀ। ਇਸ ਕਰਕੇ ਇਹ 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 ਪਾਰਟੀ ਬਣਨ ਦੇ ਵਿੱਚ ਉਹਨਾਂ ਦਾ ਹੀ ਯੋਗਦਾਨ ਹੈ।
ਸਿੰਘ ਸਾਹਿਬ, ਤੁਹਾਡੇ ਵੱਲੋਂ ਹੁਣ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਖਬਰ ਆਈ ਸੀ ਵੀ ਤੁਸੀਂ ਕੁਝ ਮੰਗਾਂ ਨੂੰ ਲੈ ਕੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਣ ਜਾ ਰਹੇ ਹੋ, ਉਹ ਹੈ ਉਹਦੇ ਵਿੱਚ ਕੁਝ ਸੱਚਾਈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ। ਜੇ ਪਾਰਟੀ ਪਲੇਟਫਾਰਮ ਤੇ ਕੋਈ ਵਿਚਾਰ ਹੋਊਗੀ ਤੇ ਫਿਰ ਜਾਇਆ ਵੀ ਜਾ ਸਕਦਾ, ਕੋਈ ਮਾੜੀ ਗੱਲ ਵੀ ਨਹੀਂ।
ਸਤਾਈ ਦੀ ਇਲੈਕਸ਼ਨ
ਤੁਹਾਡੀਆਂ ਫੋਟੋਆਂ ਬਹੁਤ ਆਉਂਦੀਆਂ ਨੇ ਜੀ ਬੀਜੇਪੀ ਦੇ ਵੱਡੇ ਆਗੂਆਂ ਨਾਲ, ਅਮਿਤ ਸ਼ਾਹ ਵਰਗਿਆਂ ਨਾਲ।
ਤੇ ਅੱਜ ਚੰਨੀ ਨਾਲ ਵੀ ਆਈਆਂ ਹੋਣੀਆਂ ਜੀ ਉਹ ਫੋਟੋਆਂ।
ਇਲੈਕਸ਼ਨ ਲੜ ਰਹੇ ਹੋ ਤੁਹਾਡੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਸਤਾਈ ਦੀ?
ਹਾਂਜੀ, ਬਿਲਕੁਲ।
ਲੜਾਂਗੇ।
ਤਿਆਰੀ ਸ਼ੁਰੂ ਹੈ ਜੀ, ਕੋਈ ਗੱਠਜੋੜ ਵੀ ਹੋਊਗਾ?
ਹਾਂਜੀ ਹਾਂਜੀ, ਉਹ ਬਾਅਦ ਦੀਆਂ ਗੱਲਾਂ ਜੀ। ਹੋਰ ਜੀ ਕੋਈ ਸਵਾਲ?
ਬਹੁਤ ਧੰਨਵਾਦ ਜੀ, ਸ਼ੁਕਰੀਆ।
ਤਿੰਨ ਸੌ ਅਠਾਈ ਸਰੂਪਾਂ ਬਾਰੇ ਹੋਰ ਵੀ ਪੁੱਛ ਲਓ ਹੁਣ ਤਾਂ।
ਨਹੀਂ ਨਹੀਂ, ਦਿੱਲੀ ਜਾਣਾ ਜੀ, ਹਜੇ ਕਿਤੇ ਪੁੱਛਣ ਲੱਗਿਆ ਇਹ।